ਇੱਕ ਸੰਤ ਨਾ ਰੋਜ਼ ਕਥਾ ਕਰਿਆ ਕਰਦਾ ਸੀ। ਉਹਦੇ ਮਗਰ ਆ ਕੇ ਇੱਕ ਆਦਮੀ ਬੈਠ ਜਾਂਦਾ ਸੀ ਬੜੇ ਮੈਲੇ ਕਚੈਲੇ ਕੱਪੜਿਆਂ ਦੇ ਵਿੱਚ। ਜਦੋਂ ਮੈਲੇ ਕਚੈਲੇ ਕੱਪੜਿਆਂ ਦੇ ਵਿੱਚ ਬੈਠ ਜਾਂਦਾ ਤੇ ਸਾਧੂ ਵੇਖਦਾ ਵੀ ਬੜੇ ਮੈਲੇ ਕੱਪੜਿਆਂ ਦੇ ਵਿੱਚ ਬੈਠਾ ਪਿੱਛੇ ਮੇਰੇ ਕੋਈ। ਤੇ ਇੱਕ ਹੋਰ ਨਾਲ ਆਉਂਦਾ ਹੁੰਦਾ ਸੀ, ਉਹ ਵੀ ਰੋਜ਼ ਆਉਂਦਾ ਹੁੰਦਾ ਸੀ। ਤੇ ਉਹ ਇੱਕ ਦਿਨ ਨਾ ਆਇਆ ਤੇ ਉਹ ਪੁੱਛਣ ਲੱਗਾ ਵੀ ਤੂੰ ਕਾਹਤੋਂ ਨਾ ਆਇਆ? ਸਾਧੂ ਪੁੱਛਦਾ ਉਹਨੂੰ। ਉਹ ਸਾਧੂ ਨੂੰ ਆਖਦਾ, ਜੀ ਮੇਰਾ ਘਰ ਮੱਚ ਗਿਆ, ਇਸ ਲਈ ਮੈਂ ਨਹੀਂ ਆ ਸਕਿਆ, ਮੇਰੇ ਕੋਲ ਕੁਛ ਹੈ ਨਹੀਂ। ਉਹਨੇ ਸਾਧੂ ਨੇ ਕਿਹਾ ਸਾਰਿਆਂ ਨੂੰ ਵੀ ਸਾਰੇ ਜਣੇ ਪੈਸੇ ਪਾਓ ਥੋੜ੍ਹੇ ਥੋੜ੍ਹੇ, ਇਹਦੀ ਮਦਦ ਕਰੀਏ। ਉਹਨਾਂ ਨੇ ਇੱਕ ਚਾਦਰ ਲਈ, ਚਾਦਰ ਘੁਮਾ ਤੀ ਸਾਰੇ ਪਾਸੇ। ਸਾਰੇ ਪੈਸੇ ਪਾਈ ਗਏ, ਪਾਈ ਗਏ, ਜਿੰਨੀ ਜਿੰਨੀ ਸਰਧਾ ਦੇ ਨਾਲ। ਤੇ ਜਿਹੜਾ ਮਗਰ ਮੈਲੇ ਕੱਪੜਿਆਂ ਵਾਲਾ ਰੋਜ਼ ਬਹਿੰਦਾ ਸੀ, ਉਹਨੇ 10,000 ਦੀ ਗੁੱਟੀ ਪਾ ਦਿੱਤੀ। ਇਹ ਵੇਖ ਕੇ ਸਾਰੇ ਹੈਰਾਨ ਹੋ ਗਏ ਵੀ ਇੰਨੇ ਮੈਲੇ ਕੱਪੜਿਆਂ ਦੇ ਵਿੱਚ ਤੇ 10,000 ਦੀ ਗੁੱਟੀ ਪਾਈ ਆ। ਉਹ ਕਹਿਣ ਲੱਗਿਆ, ਸਾਧੂ ਕਹਿੰਦਾ, ਬਾਈ ਤੂੰ ਅੱਗੇ ਆ ਜਾ, ਮੇਰੇ ਨਾਲ ਬੈਠ ਜਾ। ਉਹ ਆਖਦਾ, ਨਹੀਂ ਜੀ, ਮੈਂ ਤਾਂ ਮੈਲਾ ਕਚੈਲਾ ਬੰਦਾ, ਮੈਂ ਤਾਂ ਪਿੱਛੇ ਹੀ ਬੈਠ। ਉਹ ਕਹਿੰਦਾ, ਨਹੀਂ ਕੋਈ ਗੱਲ ਨਹੀਂ, ਮੈਂ ਤੈਨੂੰ ਇਹ ਨਹੀਂ ਆਖਦਾ, ਮੈਂ ਤਾਂ ਤੇਰੀ ਦਇਆ ਬਾਰੇ ਆਖਦਾ ਵੀ ਤੂੰ ਦਇਆ ਕੀਤੀ ਵੀ ਪੈਸੇ ਦੀ ਤੇ ਵੀ ਉਹਨੂੰ ਉਹਦੇ ਵਾਸਤੇ, ਤਾਂ ਕਰਕੇ ਮੈਂ ਕਹਿੰਦਾ। ਉਹ ਕਹਿੰਦਾ, ਤੁਸੀਂ ਵੀ ਪੈਸੇ ਦਾ ਲਾਲਚ ਕਰਦੇ ਆ? ਉਹ ਮੈਲੇ ਕੱਪੜਿਆਂ ਵਾਲਾ ਸਾਧੂ ਨੂੰ ਕਹਿੰਦਾ। ਉਹ ਆਖਦਾ, ਨਹੀਂ ਜੀ, ਪੈਸੇ ਦੀ ਗੱਲ ਨਹੀਂ, ਆਪਾਂ ਤਾਂ ਵਫਾਦਾਰੀ ਦੀ ਗੱਲ ਕਰਦੇ ਆ ਵੀ ਆਪਾਂ ਚਲੋ ਉਹਦੀ ਮਦਦ ਕੀਤੀ। ਤੇ ਇਸ ਤਰ੍ਹਾਂ ਦੇਖੋ ਵੀ ਕੀ ਹੁੰਦਾ ਜੇ ਆਪਾਂ ਕੋਈ ਮੈਲੇ ਕੱਪੜਿਆਂ ਵਾਲਾ ਮਗਰ ਬੈਠਾ, ਆਪਾਂ ਕਹਿੰਦੇ ਹਾਂ ਗਰੀਬ ਆ, ਉਹ ਸਗੋਂ ਅੰਦਰੇ ਅੰਦਰ ਅਮੀਰ ਹੁੰਦੇ ਆ। ਆਪਾਂ ਕਿਤੇ ਵੀ ਤੁਸੀਂ ਦੇਖੋ, ਆਹ ਜਿਹੜੇ ਕੋਨਿਆਂ 'ਤੇ ਖੜ੍ਹੇ ਆ ਗਰੀਬ ਬੰਦੇ, ਕੋਈ ਕੁਛ ਵੇਚ ਰਿਹਾ, ਕੋਈ ਕੁਛ ਵੇਚ ਰਿਹਾ, ਉਹਨਾਂ ਦੀਆਂ ਜੇਬਾਂ 'ਚ ਵੇਖੋ ਲੱਖ ਲੱਖ, 2-2 ਲੱਖ ਰੁਪਈਆ ਹੋਊ, ਉਹ ਕਮਾ ਲੈਂਦੇ ਆ ਇੰਨਾ ਇੰਨਾ, ਕਿਉਂਕਿ ਜੇ ਆ।